Rajveer jawanda ਦੀ ਨਵੀਂ ਫਿਲਮ ਯਮਲਾ ਦਾ ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ। ਬਹੁਤ ਹੀ ਖੂਬਸੂਰਤ ਇਹ ਟ੍ਰੇਲਰ ਹੈ, ਜਿਸ ਟ੍ਰੇਲਰ ਦੇ ਸ਼ੁਰੂਆਤ ਦੇ ਵਿੱਚ ਹੀ ਦਲਜੀਤ ਦੋਸਾਂਝ ਦੀ ਆਵਾਜ਼ ਸੁਣਨ ਨੂੰ ਮਿਲਦੀ ਹੈ ਤੇ ਕਾਫੀ ਖੂਬਸੂਰਤ ਟ੍ਰੇਲਰ ਹੈ। ਜਿਨ੍ਹਾਂ ਜਿਨ੍ਹਾਂ ਨੇ ਇਹ ਟ੍ਰੇਲਰ ਹਾਲੇ ਨਹੀਂ ਵੇਖਿਆ, ਫਟਾਫਟ ਜਾ ਕੇ YouTube ਤੇ ਇਸ ਨੂੰ ਵੇਖ ਸਕਦੇ ਨੇ ਤੇ ਬਹੁਤ ਹੀ ਖੂਬਸੂਰਤ ਇੱਕ ਲਵ ਸਟੋਰੀ ਇਸ ਫਿਲਮ ਦੇ ਵਿੱਚ ਦਰਸਾਈ ਗਈ ਹੈ। ਸੋ 28 ਨਵੰਬਰ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ ਤੇ ਅੱਜ ਇਸ ਦਾ ਟ੍ਰੇਲਰ ਰਿਲੀਜ਼ ਕਰ ਦਿੱਤਾ ਗਿਆ ਹੈ। ਸੋ ਕਿਹੋ ਜਿਹਾ ਲੱਗਾ ਹੈ ਤੁਹਾਨੂੰ ਟ੍ਰੇਲਰ? ਤੁਸੀਂ ਟ੍ਰੇਲਰ ਵੇਖਣ ਤੋਂ ਬਾਅਦ ਸਾਡੇ ਕਮੈਂਟ ਬਾਕਸ ਵਿੱਚ ਆ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਸਾਨੂੰ ਸਾਰਿਆਂ ਨੂੰ ਹੀ ਅਲਵਿਦਾ ਆਖ ਗਏ, ਉਹਨਾਂ ਦੀ ਕਮੀ ਕਦੇ ਵੀ ਪੂਰੀ ਨਹੀਂ ਹੋ ਸਕਦੀ। ਕਲਾਕਾਰ ਜਿਸ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਖੂਬਸੂਰਤ ਨਾਮ ਕਮਾਇਆ ਤੇ ਹੁਣ ਉਹਨਾਂ ਦੀ ਜਿਹੜੀ ਨਵੀਂ ਫਿਲਮ ਹੈ ਯਮਲਾ, ਇਸ ਵਿੱਚ ਵੀ ਉਹ ਬਹੁਤ ਸੋਹਣੀ ਅਦਾਕਾਰੀ ਕਰਦੇ ਦਿਖਾਈ ਦੇ ਰਹੇ ਨੇ। ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ। ਗੁਰਪ੍ਰੀਤ ਘੁੱਗੀ ਦੀ ਵੀ ਐਕਟਿੰਗ ਇਸ ਵਿੱਚ ਬਾਕਮਾਲ ਦਿਖਾਈ ਜਾ ਰਹੀ ਹੈ। ਸੋ ਜਿਸ ਤਰੀਕੇ ਦੇ ਨਾਲ ਟ੍ਰੇਲਰ ਰਿਲੀਜ਼ ਹੋਇਆ ਹੈ, ਜਿਹੜੇ ਦਰਸ਼ਕ ਨੇ ਉਹ ਵੀ ਹੁਣ ਇਸ ਫਿਲਮ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। 28 ਨਵੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ ਇਹ ਫਿਲਮ ਤੇ ਤੁਸੀਂ ਸਭ ਨੇ ਜ਼ਰੂਰ ਵੇਖਣੀ ਹੈ। Rajveer jawanda ਦੀ ਜਿਹੜੀ ਕਮੀ ਹੈ ਉਹ ਕਦੇ ਵੀ ਪੂਰੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਕਲਾਕਾਰ ਜਿਸ ਨੇ ਬਹੁਤ ਸੋਹਣਾ ਨਾਮ ਪੰਜਾਬੀ ਇੰਡਸਟਰੀ ਦੇ ਵਿੱਚ ਕਮਾਇਆ ਤੇ ਇੱਕੋ ਦਮ ਇੱਕ ਹਾਦਸੇ ਨੇ ਇਹ ਕਲਾਕਾਰ ਸਾਡੇ ਸਾਰਿਆਂ ਦੇ ਕੋਲੋਂ ਖੋਹ ਲਿਆ। ਬਹੁਤ ਸਾਰੀਆਂ ਦੁਆਵਾਂ ਕੀਤੀਆਂ ਗਈਆਂ ਰਾਜਵੀਰ ਜਵੰਦਾ ਵਾਸਤੇ ਕਿ ਰਾਜਵੀਰ ਜਵੰਦਾ ਤੰਦਰੁਸਤ ਹੋ ਕੇ ਆਪਣੇ ਘਰਾਂ ਨੂੰ ਵਾਪਸ ਆਵੇ, ਪਰ ਅਜਿਹਾ ਨਹੀਂ ਹੋਇਆ ਤੇ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਤੇ ਰਾਜਵੀਰ ਜਵੰਦਾ ਸਾਨੂੰ ਸਾਰਿਆਂ ਨੂੰ ਹੀ ਅਲਵਿਦਾ ਆਖ ਗਿਆ। ਉਸ ਦੀ ਆਖਰੀ ਫਿਲਮ, ਉਸ ਦੀ ਜ਼ਿੰਦਗੀ ਦੀ ਆਖਰੀ ਫਿਲਮ ਯਮਲਾ, ਜਿਸ ਦਾ ਅੱਜ ਟ੍ਰੇਲਰ ਰਿਲੀਜ਼ ਹੋਇਆ ਹੈ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਦੇ ਢੰਗ ਦੇ ਨਾਲ ਤੇ ਬੜੇ ਸਾਦੇ ਪਹਿਰਾਵੇ ਦੇ ਨਾਲ ਰਾਜਵੀਰ ਜਵੰਦਾ ਦੇ ਵੱਲੋਂ ਇਹ ਫਿਲਮ ਕੀਤੀ ਗਈ ਤੇ ਖੂਬਸੂਰਤ ਗੀਤ ਇਸ ਫਿਲਮ ਦੇ ਵੀ ਤੁਹਾਡੇ ਸਾਰਿਆਂ ਦੇ ਵੱਲੋਂ ਪਸੰਦ ਕੀਤੇ ਜਾ ਰਹੇ ਨੇ। ਤੇ ਜਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਦੇ ਵੱਲੋਂ ਇਸ ਫਿਲਮ ਦੇ ਵਿੱਚ ਅਦਾਕਾਰੀ ਦਾ ਜੋ ਕਿ ਆਖਰੀ ਇੱਕ ਪੰਨਾ ਲਿਖਿਆ ਗਿਆ, ਉਸ ਦੇ ਚੱਲਦੇ ਜ਼ਰੂਰ ਤੁਸੀਂ ਇਸ ਫਿਲਮ ਨੂੰ 28 ਨਵੰਬਰ ਨੂੰ ਘਰਾਂ ਦੇ ਵਿੱਚ ਤੁਸੀਂ ਜ਼ਰੂਰ ਵੇਖਣਾ ਹੈ। ਤੇ ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਵੱਲੋਂ ਤੇ ਕਲਾਕਾਰਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਫਿਲਮ ਨੂੰ ਵੇਖਣ ਜ਼ਰੂਰ ਜਾਇਓ। ਇਸ ਫਿਲਮ ਨੂੰ ਵੇਖਣ ਤੋਂ ਬਾਅਦ ਤੁਹਾਨੂੰ ਇਹ ਫਿਲਮ ਕਿਹੋ ਜਿਹੀ ਲੱਗੇਗੀ, ਰਾਜਵੀਰ ਜਵੰਦਾ ਦੀ ਅਦਾਕਾਰੀ ਨੇ ਕਿੰਨਾ ਕੁ ਤੁਹਾਡਾ ਦਿਲ ਜਿੱਤਿਆ, ਜ਼ਰੂਰ ਤੁਸੀਂ ਜੋ ਕਿ ਕਮੈਂਟ ਬਾਕਸ ਦੇ ਵਿੱਚ ਆ ਕੇ ਤੁਸੀਂ ਇਸ ਸੰਬੰਧੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ, ਕਿਉਂਕਿ ਕਲਾਕਾਰ ਦੀ ਆਖਰੀ ਫਿਲਮ ਹੈ।